ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਰਹਿੰਦੇ ਹੋਏ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਰਹਿੰਦੇ ਹੋਏ ਮੇਰੇ ਵੀਰੋ, ਬਜ਼ੁਰਗੋ ਅਤੇ ਬੱਚਿਓ, ਸਭ ਨੂੰ ਸਾਡੇ ਵੱਲੋਂ Social Sarpanch channel ਵੱਲੋਂ ਸਭ ਨੂੰ ਸਤਿ ਸ੍ਰੀ ਅਕਾਲ। ਅੱਜ ਗੱਲ ਕਰਨ ਜਾ ਰਹੇ ਹਾਂ ਮਹਾਨ ਤਪਸਵੀ ਬਾਬਾ ਪੋਥੀ ਵਾਲੇ ਜੀ ਆਤਮਾਨੰਦ, ਜਿਹੜੇ ਕਿ ਪਿਛਲੀ ਉਮਰੇ ਵਿੱਚ ਉਰੇ ਘਾਬਦਾਂ, ਰਾਮਪੁਰਾ ਅਤੇ ਭਵਾਨੀਗੜ੍ਹ ਇਹ ਤਿੰਨੇ ਜਗ੍ਹਾ 'ਤੇ ਆਪਦਾ ਆਉਣ ਜਾਣ ਕਰਦੇ ਤੇ ਸੰਤ, ਜਦੋਂ ਕਿ ਇਹਨਾਂ ਨੂੰ ਲੋਕ ਘੱਟ ਜਾਣਦੇ ਸਨ। ਜਦੋਂ ਸੰਤ ਬਾਜ਼ਾਰ ਵਿੱਚ ਜਾਂਦੇ ਸੀ ਇੱਕ ਦਿਨ, ਤਾਂ ਉੱਥੇ ਇੱਕ ਬੱਚੇ 'ਤੇ ਸੱਟ ਲੱਗੀ ਛੋਟੇ ਜਿਹੇ 'ਤੇ। ਉਹਨਾਂ ਨੂੰ ਪੱਟੀ ਕਰਾਉਣ ਵਾਸਤੇ ਬੱਚੇ 'ਤੇ ਸੰਤ ਇੱਕ ਡਾਕਟਰ ਲਵੇ ਗਏ। ਡਾਕਟਰ ਕਹਿੰਦਾ ਜੀ ਪਹਿਲਾਂ ਪੈਸੇ ਦਿਓ, ਮੈਂ ਫੇਰ ਪੱਟੀ ਕਰੂੰਗਾ। ਸੰਤ ਕਹਿੰਦੇ ਵੀ ਸਾਡੇ ਲਵੇ ਸਾਧੂਆਂ ਲਵੇ ਕਿਹੜੇ ਪੈਸੇ ਹੁੰਦੇ ਨੇ। ਕਹਿੰਦਾ ਜੀ ਨਹੀਂ, ਖਹਿੜੇ ਪੈ ਗਿਆ। ਉੱਥੋਂ ਸੰਤਾਂ ਨੇ ਆਪਦਾ ਪਰਨਾ ਝਾੜਤਾ, ਪੱਟੀ ਕਰਾ ਕੇ ਸੰਤ ਕਹਿੰਦੇ ਫੇਰ ਦੇ ਜਾਂਗੇ, ਸਾਡੇ ਲਵੇ ਤਾਂ ਕੀ ਆ, ਪਰਨਾ ਝਾੜਤਾ। ਸੰਤ ਦੁਕਾਨ ਤੋਂ ਬਾਹਰ ਆ ਗਏ, ਉਹ ਬੱਚਾ ਵੀ ਕਿਸੇ ਪਾਸੇ ਵਗ ਗਿਆ। ਐਤਨੇ ਜਦੋਂ ਸੰਤ ਕਿਸੇ ਪਾਸੇ ਲੰਘ ਗਏ ਆਪਦੇ ਗਊਸ਼ਾਲਾ ਕਨੀ, ਤਾਂ ਉਹ ਡਾਕਟਰ ਨੂੰ ਪ੍ਰਤਿਗਿਆ ਦਿਖ ਗਈ ਕਿ ਸੰਤਾਂ ਨੂੰ ਮਾੜਾ ਬੋਲਿਆ ਤੀ, ਸਾਧੂ ਤੇ ਸੱਪ ਦਾ ਡੰਗਿਆ ਹੋਇਆ ਬੰਦਾ ਬਚਦਾ ਨਹੀਂ ਕਦੇ ਵੀ। ਉਹਦੇ ਜਿੱਡੀ ਕੁ ਸੀਸੀ ਤੀ ਓਡੇ ਕੇ ਸੱਪ, ਉਹਨੂੰ ਸੱਪ ਦਿਖਾਈ ਦੇਣ ਲੱਗੇ, ਪਰ ਉਹਨਾਂ ਨੂੰ ਸੰਤ ਨਾ ਕਿਤੇ ਮਿਲੇ। ਉਹ ਤਾਂ ਕਿਸੇ ਨੇ ਦੱਸਿਆ ਵੀ ਤੁਸੀਂ ਸੰਤਾਂ ਨੂੰ ਮਾੜਾ ਬੋਲੇ ਹੋ ਤਾਂ ਕਰਕੇ ਤੁਹਾਨੂੰ ਸੱਪ ਦੀਂਹਦੇ ਨੇ। ਤਾਂ ਇਸ ਲਈ ਸੰਤਾਂ ਦੀ ਦੇਖ ਕੇ ਪ੍ਰਤਿਗਿਆ ਬਹੁਤ ਲੋਕਾਂ ਦਾ ਭਾਰੀ ਹੋਣ ਲੱਗਿਆ, ਇਕੱਠ ਹੋਣ ਲੱਗਿਆ, ਉਤਸ਼ਾਹ ਹੋਣ ਲੱਗਿਆ। ਫਿਰ ਤਕਰੀਬਨ ਸੰਤਾਂ ਦਾ ਚੋਲਾ ਛੱਡਣ ਤੋਂ 2 ਮਹੀਨੇ ਪਹਿਲਾਂ ਘਾਬਦਾਂ ਵਿਖੇ ਵੱਡੇ ਵੱਡੇ ਲੰਗਰ ਸਜਣ ਲੱਗੇ, ਰੋਜ਼ ਭੰਡਾਰੇ ਹੋਇਆ ਕਰਨ, ਸਾਧੂ ਸੰਤ ਕੀਰਤਨੀ ਜਥੇ ਉੱਥੇ ਜਾ ਕੇ ਕੀਰਤਨ ਕਰਿਆ ਕਰਨ। ਫਿਰ ਇਹ ਅੱਜ ਕੱਲ੍ਹ ਬਾਬੇ ਦੀਆਂ ਜਗ੍ਹਾ 3 ਥਾਵੇਂ ਨੇ, ਇੱਕ ਘਾਬਦਾਂ, ਇੱਕ ਰਾਮਪੁਰਾ, ਇੱਕ ਥਾਣਾ ਭਵਾਨੀਗੜ੍ਹ। ਜਦੋਂ ਘਾਬਦਾਂ ਤੋਂ ਚੱਲਦੇ ਸੰਤ ਤਾਂ ਥਾਣੇ ਵਿੱਚ ਜ਼ਰੂਰ ਆਉਂਦੇ, ਉੱਥੇ ਬੈਠ ਕੇ ਫੇਰ ਵਾਪਸ ਰਾਮਪੁਰੇ ਜਾਂਦੇ। ਕਿਸੇ ਤੋਂ ਪੈਰੀਂ ਹੱਥ ਤਾਂ ਨਹੀਂ, ਕਦੇ ਵੀ ਨਹੀਂ ਲਵਾਉਂਦੇ ਸਨ, ਆਪਦੇ ਆਪ ਵਿੱਚ ਰਹਿੰਦੇ ਸਨ ਸੰਤ।
ਜਦੋਂ ਭੰਡਾਰਾ ਚੱਲਦਾ ਤਾਂ ਪਿੰਡਾਂ ਵਿੱਚੋਂ ਟਰੈਲੀਆਂ ਰਾਹੀਂ ਸੰਗਤਾਂ ਦੂਰ ਦੂਰ ਤੋਂ ਉੱਥੇ ਆਉਂਦੀਆਂ ਸਨ ਘਾਬਦਾਂ ਪਿੰਡ ਵਿੱਚ। ਹੁਣ ਤਿੰਨ ਜਗ੍ਹਾ 'ਤੇ ਬਾਬੇ ਦੇ ਭੰਡਾਰੇ ਚੱਲਦੇ ਨੇ। ਅਤੇ ਜਦੋਂ ਬਾਬੇ ਦੀ ਰਾਮਪੁਰੇ ਸੰਨ ਪਾਈ ਹੁੰਦੀ ਸੀ, ਉੱਥੇ ਬਾਬਾ ਜੀ ਥਾਣੇ 'ਚ ਆ ਕੇ ਇੱਕ ਦਿਨ ਥਾਣੇ ਵਾਲਿਆਂ ਨੂੰ ਕਹਿੰਦੇ, ਯਾਰ ਸਾਨੂੰ ਤਾਂ ਬਹੁਤ ਤੰਗ ਕਰਦੇ ਨੇ ਬੰਦਵਾਸ ਨੇ ਉੱਥੇ ਸਾਡੀ ਸੰਨ 'ਚ। ਥਾਣੇ ਵਾਲੇ ਕਹਿੰਦੇ ਇੰਨੇ ਕਿੰਨੇ ਕੁ ਨੇ ਜੀ? ਕਹਿੰਦਾ ਥੋਤੋਂ ਫੜੇ ਨਹੀਂ ਜਾਣੇ। ਜਦੋਂ ਜਾ ਕੇ ਦੇਖਿਆ, ਮਖਿਆਲ ਕੰਨੀ ਕਰਿਆ ਹੱਥ, ਤਾਂ ਉਹ ਥਾਣੇ ਵਾਲੇ ਵੀ ਚੁੱਪ ਕਰ ਗਏ। ਇਹੋ ਜੀ ਸੰਤਾਂ ਦੀ ਰੰਗ ਤੇ। ਫਿਰ ਇੱਕ ਵਾਰੀ ਬਿਜਲੀ ਵਾਲੇ ਜਿੱਥੋਂ ਰਾਮਪੁਰੇ ਸੰਤਾਂ ਦਾ ਮੰਦਰ ਬਣਿਆ ਹੋਇਆ, ਉੱਥੇ ਤਾਰ ਕੱਢਣ ਲੱਗ ਗਏ ਬਿਜਲੀ ਦੀ ਉੱਤੋਂ ਦੀ, ਪਰ ਤਾਰ ਪਾ ਦਿਆ ਕਰਨ, ਕਰੰਟ ਜਾਇਆ ਨਾ ਕਰੇ। ਫਿਰ ਕਿਸੇ ਸਿਆਣੇ ਬਜ਼ੁਰਗ ਨੇ ਦੱਸਿਆ ਵੀ ਇਹ ਤਾਂ ਸੰਤ ਕਰਾਮਾਤ ਵਾਲੇ ਨੇ, ਤੁਸੀਂ ਇਹਨਾਂ ਨੂੰ ਬਖਸ਼ਾ ਕੇ ਤਾਂ ਤਾਰ ਪਾ ਦਿਓ, ਨਹੀਂ ਫਿਰ ਤੁਹਾਡਾ ਲਾਈਟ ਨਹੀਂ ਚੱਲਦੀ ਹੋਣੀ। ਤਾਂ ਉਹ ਬਿਜਲੀ ਦੀ ਲਾਈਨ ਵੀ ਡੇਰੇ ਤੋਂ ਪਰਾਂ ਦੀ ਕੱਢੀ ਗਈ। ਇਹੋ ਜਿਹੇ ਸੰਤਾਂ ਦੀ ਵਿਦਵਾਨ ਦੀਆਂ ਅਸੀਂ ਸਟੋਰੀਆਂ ਪਾਉਂਦੇ ਰਹਿੰਦੇ ਹਾਂ। ਤੁਸੀਂ ਜ਼ਰੂਰ ਇਸ ਬਾਰੇ ਆਪਦੀ ਰਾਏ ਕਮੈਂਟਾਂ ਰਾਹੀਂ ਦਿਓ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।